ਮੋਗਾ ਟ੍ਰੈਫਿਕ ਪੁਲਿਸ ਹੋਈ ਸਖਤ ਟ੍ਰੈਫਿਕ ਨੂੰ ਲੈਪ ਪੁਲਿਸ ਕਰ ਰਹੀ ਹੈ ਹੁਣ ਢੜਲੇ ਨਾਲ ਚਲਾਨ ਜੀ ਹਾਂ ਮੋਗਾ ਜ਼ਿਲ੍ਹੇ ਚ ਟ੍ਰੈਫਿਕ ਸਮੱਸਿਆ ਨੂੰ ਹੱਲ ਕਰਨ ਲਈ ਮੋਗਾ ਪੁਲਿਸ ਹੁਣ ਸਖਤ ਕਾਰਵਾਈ ਕਰ ਰਹੀ ਹੈ ਜਿਸ ਦੀਆਂ ਸ਼ਿਕਾਇਤਾਂ ਲਗਾਤਾਰ ਮਿਲ ਰਹੀਆਂ ਸਾਨੂੰ ਸ਼ਹਿਰ ਚ ਟ੍ਰੈਫਿਕ ਸਮੱਸਿਆ ਚਰਮ ਸੀਮਾ ਤੇ ਪਹੁੰਚ ਗਈ ਹੈ ਤੇ ਬਾਜ਼ਾਰਾਂ ਚ ਭਾਰੀ ਜਾਮ ਲੱਗਣ ਲੱਗੇ ਨੇ ਹੁਣ ਮੋਗਾ ਦੇ ਐਸਐਸਪੀ ਅਜੀ ਗਾਂਧੀ ਨੇ ਮੋਗਾ ਵਿੱਚ ਟ੍ਰੈਫਿਕ ਸਮੱਸਿਆ ਦੇ ਹੱਲ ਲਈ ਅਧਿਕਾਰੀਆਂ ਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਨੇ 노 ਪਾਰਕਿੰਗ ਵਿੱਚ ਖੜੀਆਂ ਗੱਡੀਆਂ ਦੇ ਚਲਾਨ ਤੇ ਬਿਨਾ ਬੈਲਟ ਸੀਟ ਮੋਬਾਈਲ ਯੂਜ਼ ਕਰਦੇ ਅਤੇ ਜਾਮ ਲਗਾਉਣ ਦੀ ਸਥਿਤੀ ਵਿੱਚ ਚਲਾਨ ਤੇ ਇਸ ਤੋਂ ਇਲਾਵਾ ਬਾਈਕ ਤੇ ਵੱਡੇ ਹਾਰਨ ਲਗਾਉਣ ਵਾਲੇ ਤੇ ਬਾਈਕ ਤੇ ਪਟਾਕੇ ਲਗਾਉਣ ਵਾਲਿਆਂ ਦੇ ਚਲਾਨ ਕੀਤੇ ਜਾ ਰਹੇ ਨੇ ਅੱਜ ਡੀਐਸਪੀ ਜ਼ੋਰਾ ਸਿੰਘ ਹੈੱਡਕੁਆਰਟਰ ਦੀ ਅਗਵਾਈ ਵਿੱਚ ਮੋਗਾ ਦੇ ਬਾਜ਼ਾਰਾਂ ਵਿੱਚ ਚਲਾਨ ਕੱਟ ਕੇ ਬੱਸ ਸਟੈਂਡ ਦੇ ਬਾਹਰ ਆਉਣ ਵਾਲੀਆਂ ਬੱਸਾਂ ਨੂੰ ਚੌਂਕ ਵਿੱਚ ਖੜਨ ਤੋਂ ਰੋਕਣ ਦੇ ਵੀ ਆਦੇਸ਼ ਦਿੱਤੇ ਗਏ ਨੇ ਮੋਗਾ ਸ਼ਹਿਰ ਦੇ ਵਿੱਚ ਇਸ ਜਿਆਦਾ ਹੁਣ ਸਰਦੀਆਂ ਹੋਣ ਕਰਕੇ ਜਾਂ ਵਿਆਹ ਸ਼ਾਦੀਆਂ ਸੀਜ਼ਨ ਚੱਲਦਾ ਇਸ ਕਰਕੇ ਨਾ ਟ੍ਰੈਫਿਕ ਕਾਫੀ ਟ੍ਰੈਫਿਕ ਦੀ ਕਾਫੀ ਸਮੱਸਿਆ ਸੀ ਜੋ ਅਸੀਂ ਪਿਛਲੇ ਦਿਨਾਂ ਤੋਂ ਕਾਫੀ ਦਿਨਾਂ ਤੋਂ ਸਾਡੇ ਟ੍ਰੈਫਿਕ ਇੰਚਾਰਜ ਟ੍ਰੈਫਿਕ ਕਰਮਚਾਰੀ ਤ੍ਰਾਫਕ ਦੀ ਸਮੱਸਿਆ ਨੂੰ ਸੁਲਝਾਉਣ ਦੇ ਕੋਸ਼ਿਸ਼ ਕਰ ਰਹੇ ਆ ਜੋ ਹਜੇ ਕਾਫੀ ਹੱਦ ਤੱਕ ਤੁਸੀਂ ਦੇਖ ਸਕਦੇ ਹੋ ਹੁਣ ਆਪਾਂ ਜਗਤਿਹਰ ਚੌਂਕ ਦੇ ਵਿੱਚ ਖੜੇ ਆ ਮੇਨ ਚੌਂਕ ਮੁਕੇ ਦਾ ਜੇ ਇੱਥੇ ਹਰ ਵਕਤ ਜਾਮ ਲੱਗਿਆ ਰਹਿੰਦਾ ਸੀਗਾ ਹੁਣ ਬਿਲਕੁਲ ਕਲੀਅਰ ਹੈ ਇਹ ਇੱਥੇ ਵੱਡਾ ਕਾਰਨ ਸੀਗਾ ਵੀ ਇੱਥੇ ਬੱਸਾਂ ਰੁਕਦੀਆਂ ਸੀਆਂ ਅਸੀਂ ਪਿਛਲੇ ਕਈ ਦਿਨਾਂ ਤੋਂ ਬੱਸਾਂ ਵਾਲਿਆਂ ਨੂੰ ਬੇਨਤੀ ਕਰ ਰਹੇ ਆ ਰਿਕਵੈਸਟ ਕਰ ਰਹੇ ਆ ਵੀ ਇਹ ਚੌਂਕ ਦੇ ਵਿੱਚ ਬੱਸਾਂ ਨਾ ਰੋਕੀਆਂ ਜਾਣ ਤੇ ਸਵਾਰੀਆਂ ਬੱਸ ਸਟੈਂਡ ਦੇ ਵਿੱਚ ਹੀ ਚੜਾਈਆਂ ਜਾਣ ਤੇ ਬੱਸ ਸਟੈਂਡ ਦੇ ਵਿੱਚ ਹੀ ਉਤਾਰੀਆਂ ਜਾਣ ਉਹ ਅੱਜ ਅਸੀਂ ਬਿਲਕੁਲ ਪਬਲਿਕ ਨੂੰ ਅਵੇਅਰ ਕਰ ਰਹੇ ਆ ਬਸਾਂ ਡਰਾਈਵਰਾਂ ਨੂੰ ਗੱਡੀਆਂ ਨੂੰ ਵੀ ਰੋਡ ਦੇ ਉੱਪਰ ਗੱਡੀ ਨਾ ਲਾਈ ਜਾਵੇ ਸ਼ਹਿਰ ਦੇ ਵਿੱਚ ਵੀ ਟ੍ਰੈਫਿਕ ਦੀ ਮਤਲਬ ਇੱਧਰ-ਇੱਧਰ ਕੀ ਹੈ ਸ਼ਹਿਰ ਦੇ ਵਿੱਚ ਵੀ ਕਾਫੀ ਪੁਆਇੰਟ ਨੇ ਜਿਸ ਤਰ੍ਹਾਂ ਵੀ ਇਹ ਮੈਜਿਸਟਰਿਕ ਚੌਕ ਹੈ ਜਾਂ ਆਪਣਾ ਅੰਡਰਵੇਜ ਹੈਗਾ ਇੱਧਰ ਥੱਲੇ ਵੀ ਆਕਾਲਸਰ ਰੋਡ ਹੈ ਉੱਥੇ ਟ੍ਰੈਫਿਕ ਦੀ ਸਮੱਸਿਆ ਹੈਗੀ ਹੈ ਕਿਉਂਕਿ ਉੱਥੇ ਪਬਲਿਕ ਕਾਫੀ ਲੋਕ ਜਿਹਨੇ ਰੋਂਗ ਸਾਈਡ ਤੋਂ ਆਉਂਦੇ ਆ ਉਹ ਉੱਥੇ ਸਾਡੇ ਸਟਾਫ ਕਰਮਚਾਰੀ ਲੱਗੇ ਹੋਏ ਨੇ ਹੁਣ ਅਸੀਂ ਵੀ ਉਹ ਵੱਖ-ਵੱਖ ਪੁਆਇੰਟਾਂ ਤੇ ਜਾ ਕੇ ਲੋਕਾਂ ਨੂੰ ਅਵੇਅਰ ਕਰਾਂਗੇ ਵੀ ਰੋਂਗ ਸਾਈਡ ਨਾ ਰਾਉਂਗ ਪਾਰਕਿੰਗ ਨਾ ਕਰਨ ਸ਼ਹਿਰ ਦੇ ਵਿੱਚ ਗੱਡੀਆਂ ਨਾ ਖੜੀਆਂ ਕਰਨ ਜਿੱਥੇ ਕਿਤੇ ਵੀ ਟ੍ਰੈਫਿਕ ਦੇ ਜਿਵੇਂ ਨੇਚਰ ਪਾਰਕ ਹੈ ਉਹਦੇ ਕਾਫੀ ਜਗ੍ਹਾ ਹੈਗੀ ਹੈ ਵੀ ਤੇ ਉਹ ਗੱਡੀਆਂ ਉੱਥੇ ਲਾਈਆਂ ਜਾਣ ਸਰ ਬਾਹੂਬਲੀ ਜਿਹੜੇ ਈ ਰਿਕਸ਼ਾ ਕਾਫੀ ਲਗਾਤਾਰ ਜਿਹੜੀ ਤਰ੍ਹਾਂ ਵਧਦੀ ਜਾ ਰਹੀ ਹੈ ਬਾਹੂਬਲੀ ਕਰਕੇ ਸ਼ਹਿਰ ਦੇ ਵਿੱਚ ਜੇ ਗੱਲ ਕੀਤੀ ਜਾਵੇ ਸਰਕਾਰੀ ਹਸਪਤਾਲ ਦੇ ਵਿੱਚ ਜਿਹੜਾ ਲੋਕਾਂ ਨੂੰ ਜਾਣਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਇਹ ਜੇ ਮੋਗਾ ਜਿਵੇਂ ਸ਼ਹਿਰ ਹੈ ਕਾਫੀ ਛੋਟਾ ਜਿਹਾ ਸ਼ਹਿਰ ਹੈ ਇਹਦੇ ਵਿੱਚ ਈ ਰਿਕਸ਼ਾ ਵਾਕਈ ਕਾਫੀ ਨੇ ਬਹੁਤ ਜ਼ਿਆਦਾ ਨੇ ਇਹ ਅਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਡੀਸੀ ਸਾਹਿਬ ਨਾਲ ਮੀਟਿੰਗ ਕਰਾਂਗੇ ਇਸ ਸਬੰਧੀ ਵੀ ਉਹਨਾਂ ਦਾ ਕੋਈ ਨੰਬਰਿੰਗ ਕੀਤੀ ਜਾਵੇ ਜਾਂ ਕਲਰਿੰਗ ਦਿੱਤੀ ਜਾਵੇ ਆਡ ਇਵਨ ਕੀਤਾ ਜਾਵੇ ਇਹਨਾਂ ਨੂੰ ਵੀ ਇਹ ਸ਼ਹਿਰ ਵਿੱਚ ਜਿਹੜੇ ਘੱਟ ਚੱਲ ਸਕਣ ਤੇ ਇਹਨਾਂ ਨੂੰ ਕੋਈ ਸਟੈਂਡ ਦੀ ਜਗ੍ਹਾ ਦਿੱਤੀ ਜਾ ਸਕੇ ਤੁਸੀਂ ਟ੍ਰੈਫਿਕ ਦੀ ਗੱਲ ਕਰੋਗੇ ਲੋਕਾਂ ਨੂੰ ਅਸੀਂ ਕੀ ਅਪੀਲ ਕਰੋਗੇ ਲੋਕਾਂ ਨੂੰ ਅਸੀਂ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਵੀ ਸ਼ਹਿਰ ਦੇ ਵਿੱਚ ਬਾਜ਼ਾਰ ਦੇ ਵਿੱਚ ਆਪਣੀਆਂ ਗੱਡੀਆਂ ਨਾ ਖੜੀਆਂ ਕਰਨ ਤੇ ਪੂਰੇ ਟ੍ਰੈਫਿਕ ਰੂਲਾਂ ਦੇ ਰੈਗੂਲੇਸ਼ਨ ਅਨੁਸਾਰਾਂ ਦੀ ਉਹਨੇ ਪਾਲਣਾ ਕਰਨ ਗੱਲ ਕਰ ਰਹੇ ਹਾਂ ਟ੍ਰੈਫਿਕ ਦੀ ਦੇਖਣ ਚ ਆ ਰਿਹਾ ਕਾਫੀ ਐਂਬੂਲੈਂਸਾਂ ਦੇ ਵਿੱਚ ਹੈਗੇ ਜਿਹੜੇ ਕੋਲ ਕੋਈ ਡਾਕੂਮੈਂਟ ਨਹੀਂ ਹੁੰਦਾ ਕੋਈ ਕੁਝ ਨਹੀਂ ਹੁੰਦਾ ਬਗੈਰ ਹੂਟਰ ਮਾਰਦੇ ਤਰੇ ਆ ਰਹੇ ਆ ਉਹਦੇ ਨਾਲ ਕਾਫੀ ਮਰੀਜ਼ ਜਿਹੜੇ ਸਹੀ ਮਰੀਜ਼ ਦਾ ਉਹਨਾਂ ਨੂੰ ਭਲੇਖਾ ਪੈ ਜਾਂਦਾ ਸਾਡੇ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਇੰਚਾਰਜ ਅਸੀਂ ਉਹਨਾਂ ਨੂੰ ਵੀ ਕਿਹਾ ਹੈਗਾ ਵੀ ਹੁਣ ਇਹ ਸਪੈਸ਼ਲ ਜਿਹੜੇ ਐਂਬੂਲੈਂਸਾਂ ਦੇ ਵਿੱਚ ਜਿਹੜੇ ਚਲਾਉਂਦੇ ਨੇ ਹਸਪੀਟਲਾਂ ਦੇ ਵਿੱਚ ਉੱਥੇ ਜਾ ਕੇ ਉਹਨਾਂ ਨੂੰ ਇਹਨਾਂ ਦੇਾਰੇ ਅਵੇਅਰ ਕੀਤਾ ਜਾਊਗਾ ਵੀ ਨਾਓ ਬਿਨਾ ਮਰੀਜ਼ ਤੋਂ ਹੂਟਰ ਨਾ ਭਜਾਓ